ਹਾਂਜੀ, ਕੀ ਨਾਮ ਤੁਹਾਡਾ ਤੇ ਕੀ ਗੱਲ ਹੋਈ ਹੈ?
ਮੈਂ ਰਿਚਾ, ਅਸੀਂ ਮਾਡਲ ਟਾਊਨ ਗਏ ਸੀਗੇ। ਬਲੈਕ ਕਲਰ ਦੀ ਮੇਰੀ ਐਕਟਿਵਾ ਸੀਗੀ। ਅਸੀਂ ਕਿਸੇ ਕੰਮ ਗਏ ਅੱਧੇ ਘੰਟੇ ਲਈ। ਸੱਤ ਵਜੇ ਅਸੀਂ ਕੰਮ ਗਏ ਹਾਂ, ਸਾਢੇ ਸੱਤ ਵਜੇ ਘਰੋਂ ਬਾਹਰ ਆ ਕੇ ਦੇਖਿਆ ਤੇ ਸਾਡੀ ਐਕਟਿਵਾ ਜਿੱਥੇ ਅਸੀਂ ਖਿਲਾਰ ਕੇ ਗਏ ਸੀ ਉੱਥੇ ਨਹੀਂ ਸੀ। ਤੇ ਆਸ-ਪਾਸ ਤੋਂ ਪੁੱਛ ਪੜਤਾਲ ਕੀਤੀ, ਕੈਮਰਾ ਚੈਕਿੰਗ ਕੀਤੀ, ਸਾਰੇ ਦੇ ਵਿੱਚ ਇੱਕ ਆਦਮੀ ਜਿਹਨੇ ਬਿਨਾਂ ਕੋਈ ਫੇਸ ਕਵਰ ਕੀਤੇ ਆਰਾਮ ਨਾਲ ਦੋ ਤਿੰਨ ਵਾਰ ਇੱਕ ਚਾਬੀ ਕੱਢਦਾ ਆਪਣੀ ਪਾਕਟ ਦੇ ਵਿੱਚੋਂ, ਆਰਾਮ ਨਾਲ ਉਹਨੂੰ ਲਗਾਉਂਦਾ, ਦੋ ਤਿੰਨ ਵਾਰ ਟਰਾਈ ਕਰਦਾ, ਨਹੀਂ ਖੁੱਲ੍ਹਦੀ ਹੈ, ਤੇ ਫਿਰ ਜਦੋਂ ਖੁੱਲ੍ਹ ਜਾਂਦੀ ਹੈ ਤੇ ਨਾਲ ਹੀ ਸੈਲਫ ਮਾਰਦਾ, ਸਟਾਰਟ ਕਰਦਾ ਤੇ ਨਾਲ ਹੀ ਉਹ ਐਕਟਿਵਾ ਲੈ ਕੇ ਚਲਾ ਜਾਂਦਾ ਹੈ।
ਤੁਸੀਂ ਗਏ ਸ਼ੋਰੂਮ 'ਚ ਗਏ ਸੀ ਉੱਥੇ?
ਨਹੀਂ, ਮੇਰੇ ਬੇਟੇ ਦਾ ਫਰੈਂਡ ਰਹਿੰਦੀ ਹੈ ਉੱਥੇ, ਕਲਾਸਮੇਟ, ਤੋਂ ਉਹਨਾਂ ਦੇ ਘਰ ਫੰਕਸ਼ਨ ਸੀਗਾ, ਅਸੀਂ ਉੱਥੇ ਗਏ ਸੀਗੇ।
ਤੇ ਕੋਈ ਪੁਲਿਸ ਕੰਪਲੇਂਟ ਕੀਤੀ ਫਿਰ ਤੁਸੀਂ?
ਹਾਂਜੀ, ਐਸਐਚਓ ਸਾਹਿਬ ਨੂੰ ਅਸੀਂ ਰਿਪੋਰਟ ਕੀਤੀ ਹੋਈ ਹੈ ਇਸ ਚੀਜ਼ ਦੀ।
ਕੀ ਕਹਿੰਦੇ ਹੋ?
ਉਹਨਾਂ ਨੇ ਵੀ ਇਹੀ ਕਿਹਾ ਵੀ ਕੋਆਪਰੇਟ ਕਰਾਂਗੇ, ਜਲਦ ਤੋਂ ਜਲਦ ਕੋਸ਼ਿਸ਼ ਕਰਾਂਗੇ ਵੀ ਲੱਭ ਕੇ ਦਿੱਤੀ ਜਾਵੇ ਤੁਹਾਡੀ ਐਕਟਿਵਾ।
ਕਾਪੀ ਫਿਰ ਤੁਹਾਡੇ ਕੋਲ ਹੈ ਸਕੂਟਰੀ?
ਨਹੀਂ, ਸਾਰੇ ਡਾਕੂਮੈਂਟਸ ਉਹਦੇ ਵਿੱਚ ਹੀ ਸੀਗੇ। ਮੇਰੇ ਕੁਝ ਆਫੀਸ਼ੀਅਲ ਡਾਕੂਮੈਂਟਸ ਸੀਗੇ, ਉਹ ਵੀ ਉਹਦੇ ਵਿੱਚ ਹੀ ਸੀਗੇ।
ਕੀ ਨਾਮ ਤੁਹਾਡਾ ਦੱਸਿਆ ਜੀ?
ਰਿਚਾ।